ਸਰ, ਮੈਂ ਪਹਿਲਾਂ ਮਾਂ ਦੇਵਾ ਵੈਲਫੇਅਰ ਸੁਸਾਇਟੀ, ਜਿਹੜੀ ਹਰ ਸਾਲ ਹੁਸ਼ਿਆਰਪੁਰ ਚੋਂ ਮਾਂ ਵੈਸ਼ਨੋ ਦੇਵੀ ਦੇ ਭਗਤਾਂ ਨੂੰ ਲੈ ਕੇ ਜਾਂਦੀ ਹੈ ਔਰ ਮਾਂ ਵੈਸ਼ਨੋ ਦੇ ਦਰਸ਼ਨ ਕਰਾਉਂਦੀ ਹੈ, ਇਹ ਤੇਰ੍ਹਵੀਂ ਚੌ ਅ, ਅ, ਹੈਗੀ ਨਾ ਯਾਤਰਾ, ਤੇ ਸੱਤਵੀਂ ਚੌਂਕੀ ਉੱਥੇ ਇਹਨਾਂ ਨੇ ਕਰਨੀ ਹੈ। ਬੜਾ ਧਾਰਮਿਕ ਮਾਹੌਲ ਹੈ। ਇਹ ਜਿਹੜਾ ਸਾਡਾ ਸ਼ਹਿਰ ਹੈ, ਇਹਨੂੰ ਸੰਤਾਂ ਦਾ, ਮਹਾਂਪੁਰਸ਼ਾਂ ਦਾ ਸ਼ਹਿਰ ਇਸ ਲਈ ਕਹਿੰਦੇ ਆ ਕਿ ਇੱਥੇ ਹਰ ਮੁਹੱਲਾ ਗਲੀ ਦੇ ਵਿੱਚ ਕੋਈ ਨਾ ਕੋਈ ਜਾਗਰਣ, ਮਾਤਾ ਦਾ ਨਾਮ ਜਾਂ ਜਗਰਾਤਾ ਹਰ ਜਗ੍ਹਾ ਹੁੰਦਾ ਹੈ। ਔਰ ਇਹ ਸ਼ਹਿਰ ਦੀ ਜਿਹੜੀ ਮਾਨਤਾ, ਇਹ ਤਾਂ ਹੀ ਇਹਨੂੰ ਅ, ਸੰਤਾਂ ਦਾ ਸ਼ਹਿਰ ਕਹਿੰਦੇ ਆ। ਮੈਂ ਇਸ ਜਿਹੜੀ ਸੁਸਾਇਟੀ ਹੈ ਔਰ ਇਹ ਜਿਹੜੇ ਸਾਡੇ ਵੀਰ ਨੇ ਜਾਂ ਮੇਰੀ ਭੈਣ ਮੈਡਮ ਚੋਪੜਾ, ਸਾਰੇ ਜਿੰਨੇ ਸਤਿਕਾਰਯੋਗ ਇਹ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਤੇ ਜਾ ਰਹੇ ਨੇ, ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਅਰਦਾਸ ਕਰਦਾ ਮਾਂ ਵੈਸ਼ਨੋ ਦੇ ਚਰਨਾਂ ਦੇ ਵਿੱਚ ਕਿ ਸਾਰਿਆਂ ਦੀ ਮਨੋਕਾਮਨਾ ਪੂਰਨ ਕਰਨ ਔਰ ਸਾਡੇ ਸ਼ਹਿਰ ਤੇ, ਪੰਜਾਬ ਤੇ, ਦੇਸ਼ ਤੇ, ਖਾਸ ਕਰਕੇ ਮੇਰੇ ਹੁਸ਼ਿਆਰਪੁਰ ਵਾਸੀਆਂ ਤੇ, ਜਿਹੜੇ ਕਿ ਬੜੀ ਸੱਚੇ ਵਿਚਾਰਾਂ ਦੇ ਨਾਲ ਮਾਂ ਵੈਸ਼ਨੋ ਦੇਵੀ ਦੇ ਚਰਨਾਂ 'ਚ ਜਾ ਰਹੇ ਨੇ, ਇਹਨਾਂ ਦੀ ਮਨੋਕਾਮਨਾ ਪੂਰਨ ਹੋਵੇ ਔਰ ਸਾਡੇ ਸ਼ਹਿਰ ਦੇ ਵਿੱਚ ਪਿਆਰ, ਸਦਭਾਵਨਾ, ਅਮਨ ਔਰ ਸ਼ਾਂਤੀ ਬਣੀ ਰਹੇ। ਅਸੀਂ ਸਾਰੇ ਮਾਂ ਦੇ ਚਰਨਾਂ 'ਚ ਲੱਗੇ ਰਹੀਏ, ਇਹ ਹੀ ਮਾਂ ਦੇ ਚਰਨਾਂ 'ਚ ਅਰਦਾਸ ਹੈ। ਔਰ ਇਹਨਾਂ ਲਈ ਸ਼ੁਭ ਇੱਛਾਵਾਂ ਕਿ ਜਾ ਕੇ ਮਾਂ ਦੇ ਦਰਸ਼ਨ ਕਰਕੇ ਔਰ ਸ਼ੁਭ ਦੁਆਵਾਂ ਦੇ ਨਾਲ ਦਰਸ਼ਨ ਕਰਕੇ ਮਾਂ ਦਾ ਆਸ਼ੀਰਵਾਦ ਲੈ ਕੇ ਆਉਣ। ਜੈਕਾਰਾ ਮਾਂ ਵੈਸ਼ਨੋ ਦੇਵੀ ਦਾ। ਬੋਲ ਸਾਚੇ।
ਇਹ ਸਰ ਤੇਰ੍ਹਵੀਂ ਯਾਤਰਾ ਜੀ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ ਉੱਤੇ ਜਾ ਰਹੀ ਆ, ਜਿੱਥੇ ਅਸੀਂ ਹਰ ਸਾਲ ਮਾਂ ਦੀ ਚੌਂਕੀ ਕਰਾਉਂਦੇ ਆ। ਸੱਤਵੀਂ ਵਿਸ਼ਾਲ ਚੌਂਕੀ ਆ ਜੀ, ਜਿਹਦੇ ਪੰਜਾਬ ਦੇ ਸਿੰਗਰ ਅੱਛੇ ਅੱਛੇ ਉੱਥੇ ਗਾਣ ਜਾ ਰਹੇ ਆ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ।
ਕਿੰਨੇ ਦਿਨ ਦੀ ਯਾਤਰਾ ਹੁੰਦੀ ਹੈ ਬਿਲਕੁਲ ਜੀ?
ਇਹ ਸਰ ਤਿੰਨ ਦਿਨ ਦੀ ਯਾਤਰਾ ਹੁੰਦੀ ਆ ਜੀ।
ਜੀ, ਤੇ ਕਿੰਨੀਆਂ ਬੱਸਾਂ ਜਾ ਰਹੀਆਂ ਜੀ?
ਇਹ ਸਰ ਦੋ ਬੱਸਾਂ, ਬਾਕੀ ਪ੍ਰਾਈਵੇਟ ਕਾਰਾਂ ਵੀ ਹੈਗੀਆਂ।
ਤੇ ਬਿਲਕੁਲ ਇਹ ਫ੍ਰੀ ਹੁੰਦੀਆਂ ਕਿ ਕੋਈ ਚਾਰਜ ਵਗੈਰਾ ਕੁਝ?
ਇਹ ਸਰ ਟੋਟਲ ਫ੍ਰੀ, ਰਹਿਣਾ ਸਹਿਣਾ ਖਾਣਾ ਪੀਣਾ ਟੋਟਲ ਫ੍ਰੀ ਰੱਖਿਆ ਪਿਆ ਸਰ ਅਸੀਂ।
ਜੀ, ਤਾਂ ਉਸ ਤੋਂ ਬਾਅਦ ਅਹ, ਮਾਤਾ ਦੀ ਯਾਤਰਾ ਤੋਂ ਬਾਅਦ ਹੋਰ ਕਿੱਥੇ ਦਾ ਪ੍ਰੋਗਰਾਮ ਹੁੰਦਾ ਹੈ ਜੀ? ਸ਼੍ਰੀ ਦੇਵਾ ਮਾਈ ਮਾਤਾ ਦੇ ਮੰਦਿਰ ਵਿੱਚ।
ਸ਼੍ਰੀ ਸ਼੍ਰੀ ਦੇਵਾ ਮਾਈ ਮੰਦਿਰ ਆ ਜੀ, ਦੂਸਰਾ ਸਥਾਨ ਆ ਦੇਵਾ ਮਾਈ, ਦੂਸਰਾ ਦਰਸ਼ਨ ਆ। ਇੱਕ ਸੌ ਦਸ ਸਾਲ ਕੰਜਕ ਰੂਪ ਦੇ ਵਿੱਚ ਮਾਂ ਵਿਰਾਜਮਾਨ ਉੱਥੇ ਆ, ਜਿੱਥੇ ਉੱਥੇ ਹੀ ਨਤਮਸਤਕ ਹੋਣ ਜਾਈਦਾ ਅਸੀਂ, ਇੱਥੇ ਹੀ ਚੌਂਕੀ ਕਰੀਦੀ ਆ।
ਤੇ ਚੌਂਕੀ ਕਿਹੜੀ ਜਗ੍ਹਾ ਆਯੋਜਿਤ ਕਰਦੇ ਹੋ ਜੀ?
ਇਹ ਸਰ ਦੇਵਾ ਮਾਈ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਵੀਨਾ ਚੋਪੜਾ, ਅੰਕੁਰ ਚੋਪੜਾ ਦੇ ਮਦਰ, ਜਿਹੜੇ ਕਿ ਇਸ ਸੰਸਥਾ ਦੇ ਜਨਰਲ ਸੈਕਟਰੀ ਆ।
ਤੇ ਜੀ ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ? ਜੀ।
ਬੇਟਾ ਤਾਂ ਬਾਹਰ ਹੈ, ਉਹਦੀ ਜਗ੍ਹਾ ਮੈਨੂੰ ਹਰ ਸਾਲ ਜਿਹੜਾ ਬਹੁਤ ਮਾਨ ਸਨਮਾਨ ਦਿੱਤਾ ਜਾਂਦਾ। ਇਹ ਸਾਡੀ ਤੇਰ੍ਹਵੀਂ ਯਾਤਰਾ ਔਰ ਉੱਥੇ ਜਾ ਕੇ ਸੱਤਵੀਂ ਚੌਂਕੀ ਆ।
ਜੀ, ਤਾਂ ਤੁਹਾਡੀ ਕਿੰਨਵੀਂ ਯਾਤਰਾ ਮਾਤਾ ਜੀ? ਤੁਸੀਂ ਕਿੰਨਵੀਂ ਟ- ਅਹ, ਕਿੰਨਵੀਂ ਵਾਰ ਚੱਲੇ ਹੋ ਜੀ?
ਮੈਂ ਮੇਰਾ ਖਿਆਲ ਮੈਂ ਗਿਣੀਆਂ ਨਹੀਂ, ਤਕਰੀਬਨ ਹਰ ਸਾਲ ਜਾਂਦੀ ਆ।
ਠੀਕ ਹੈ ਜੀ, ਕਿਹੋ ਜਿਹੇ ਪ੍ਰਬੰਧ ਹੁੰਦੇ ਨੇ ਰਸਤੇ ਦੇ ਵਿੱਚ ਲੰਗਰ ਨੂੰ ਲੈ ਕੇ, ਚੌਂਕੀ ਨੂੰ ਲੈ ਕੇ?
ਹਾਂਜੀ, ਬਹੁਤ ਵਧੀਆ ਪਰ ਬਹੁਤ ਵਧੀਆ ਪ੍ਰਬੰਧ ਹੁੰਦੇ ਆ। ਕਦੀ ਮੌਕਾ ਮਿਲੇ ਤਾਂ ਤੁਸੀਂ ਸਾਡੇ ਨਾਲ ਜਾ ਕੇ ਦੇਖੋ, ਕਿ ਉੱਥੇ ਕਿੰਨਾ ਵਧੀਆ ਮਤਲਬ ਮਾਤਾ ਦਾ ਆਸ਼ੀਰਵਾਦ ਰੰਗ ਇੰਨਾ ਵਰਸਦਾ ਹੈ ਨਾ, ਸਾਰੇ ਜਿਹੜੇ ਕਲਾਕਾਰ ਗਏ ਹੁੰਦੇ ਆ ਖੂਬ ਰੰਗ ਬਰਸਾ ਕੇ ਵਾਪਸ ਆਉਂਦੇ ਆ ਉੱਥੋਂ। ਔਰ ਮਾਂ ਤੋਂ ਦੁਆਵਾਂ ਅਸੀਂ ਸਾਰੇ ਸ਼ਹਿਰ ਵਾਸਤੇ, ਆਪਣੇ ਦੇਸ਼ ਵਾਸਤੇ ਪ੍ਰਾਰਥਨਾ ਕਰਕੇ ਆਉਂਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਸੁੱਖ, ਸ਼ਾਂਤੀ, ਭਾਈਚਾਰਾ ਬਣਿਆ ਰਹੇ।